ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਆਪਾਂ ਦਿਖਾਉਂਦੇ ਹਾਂ ਗਮਲੇ ਜੀ, ਜਿਵੇਂ ਘਰਾਂ ਦੇ ਵਿੱਚ ਗਮਲੇ ਲੱਗਦੇ ਹੁੰਦੇ ਆ, ਆਪਾਂ ਤੁਹਾਨੂੰ ਉੱਦਾਂ ਦੇ ਗਮਲੇ ਦਿਖਾਉਂਦੇ ਆ। ਤੇ ਇਹ ਦੇਖੋ, ਇਹ ਬਾਈ ਦਾ ਹੋਰਾਂ ਦਾ ਨੰਬਰ ਹੈ ਜੀ ਦੁਕਾਨ ਦਾ, ਨਾਂ ਵੀ ਲਿਖਿਆ ਹੋਇਆ ਦੁਕਾਨ ਦਾ, ਜੇ ਕਿਸੇ ਨੇ ਮੰਗਾਉਣੇ ਹੋਣ। ਤੇ ਇਹ ਬਾਕੀ ਸਾਰੇ ਗਮਲੇ ਲੱਗੇ ਹੋਏ ਜੀ, ਜਿਵੇਂ ਇਹ ਸਾਈਕਲ ਆ ਗਿਆ, ਸਾਈਕਲ ਬਣ ਗਿਆ। ਤੇ ਇੱਧਰ ਝੋਪੜੀਆਂ ਜਿਹੀਆਂ ਬਣ ਗਈਆਂ ਜੀ। ਇੱਧਰ ਦੇਖੋ, ਸਾਰੇ ਡਿਜ਼ਾਈਨ ਬਣੇ ਹੋਏ ਆ ਜੀ। ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਜ਼ਰੂਰ ਸੰਪਰਕ ਕਰੋ ਜੀ। ਉਹ ਨੰਬਰ ਆਪਾਂ ਨੇੜਿਓਂ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਹਾਂ, ਇਹ ਦੁਕਾਨ ਦਾ ਨਾਮ ਵੀ ਲਿਖਿਆ ਹੋਇਆ ਜੀ। ਬਾਕੀ ਜੇ ਕਿਸੇ ਨੇ ਘਰੇ ਮੰਗਾਉਣੇ ਹੋਣ ਤਾਂ ਘਰੇ ਵੀ ਭੇਜ ਦਾਂਗੇ ਜੀ। ਬਾਕੀ ਦੇਖ ਲਿਓ ਤੁਸੀਂ, ਨੰਬਰ ਤੇ ਬਾਈ ਹੋਰਾਂ ਨਾਲ ਗੱਲ ਕਰਿਓ ਜੀ ਇੱਕ ਵਾਰੀ ਜ਼ਰੂਰ। ਜੇ ਕਿਸੇ ਨੇ ਮੰਗਾਉਣੇ ਹੋਣ ਤਾਂ ਘਰੇ ਵੀ ਭੇਜੇ ਜਾਣਗੇ ਜੀ। ਸਾਰੇ ਗਮਲੇ ਆ ਜੀ, ਇਹ ਵਿੱਚ ਲਾ ਕੇ ਧਰਿਆ ਹੋਇਆ ਬੂਟਾ।